ਇੱਕ ਬੱਚੇ ਦੀ ਮਾਂ ਦੀ ਪਤੀ ਨੇ ਕੀਤੀ ਕੁੱਟਮਾਰ, ਯੋਗਾਨੰਦ ਵਾਲੀ ਨਹਿਰ ਦੇ ਵਿੱਚ ਮਾਰੀ ਉਸਨੇ ਛਾਲ। ਸੜਕ ਸੁਰੱਖਿਆ ਫੋਰਸ ਵੱਲੋਂ ਉਸ ਨੂੰ ਬਾਹਰ ਕੱਢ ਕੇ ਇਲਾਜ ਦੇ ਲਈ ਲਿਆਂਦਾ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਵੀਰਵਾਰ ਨੂੰ 12 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਟੀਚਰ ਕਲੋਨੀ ਵਿਖੇ ਰਹਿਣ ਵਾਲੀ ਇੱਕ ਔਰਤ, ਜੋ ਇੱਕ ਬੱਚੇ ਦੀ ਮਾਂ ਹੈ, ਉਸਦੇ ਪਤੀ ਨੇ ਉਸਦੀ ਕੁੱਟਮਾਰ ਕੀਤੀ ਤਾਂ ਉਸਨੇ ਗੁੱਸੇ ਦੇ ਵਿੱਚ ਆ ਕੇ ਬਠਿੰਡਾ ਦੀ ਸਰਹੰਦ ਨਹਿਰ, ਜੋ ਯੋਗਾਨੰਦ ਵਾਲੀ ਨਹਿਰ ਹੈ, ਉਹਦੇ ਵਿੱਚ ਛਾਲ ਮਾਰ ਦਿੱਤੀ। ਸੂਚਨਾ ਮਿਲਦੇ ਹੀ ਮੌਕੇ ਤੇ ਸੜਕ ਸੁਰੱਖਿਆ ਫੋਰਸ ਉੱਥੇ ਪਹੁੰਚੀ ਅਤੇ ਉਹਨਾਂ ਵੱਲੋਂ ਇਸ ਔਰਤ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਕੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਪਹੁੰਚਾਇਆ ਗਿਆ। ਦੇਖ ਲਓ ਤਸਵੀਰਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਸੜਕ ਸੁਰੱਖਿਆ ਫੋਰਸ ਵੱਲੋਂ ਇਸ ਔਰਤ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਕੇ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਇਹਨਾਂ ਵੱਲੋਂ ਆਪਣਾ ਕਰਵਾਇਆ ਗਿਆ ਤੇ ਇਸ ਦਾ ਇਲਾਜ ਸ਼ੁਰੂ ਕਰਵਾਇਆ।
ਬਣਵਾ ਦੇ। ਹਾਂ ਬੇਟਾ, ਕੀ ਗੱਲ ਹੋ ਗਈ ਸੀ?
घर वाले से लड़ाई हो गई थी, रोज मारपीट करता है मेरे को, ऐसे ही भगाने की कोशिश करता है। कैसे अपने तो लड़के की पढ़ाई छोड़ के कैसे भागूंगी? नहीं भागना चाहती मैं। मेरे को कहता, घर छोड़ के निकल यहाँ से। मैं कहाँ पे जाऊंगी एक बच्ची लेकर मेरे?
ਕਿੱਥੇ ਰਹਿੰਦੇ, ਕਿੱਥੇ ਹੋ?
टीचर कॉलोनी, ड्रीम सिटी के सामने।
ਕੀ ਕੰਮ ਕਰਦਾ ਘਰ ਵਾਲਾ?
हेडफोन बेचता है गाँव में।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਇਹ ਸੀ ਪ੍ਰਵਿੰਦਰ ਜੀ।
ਕੀ ਮਾਮਲਾ ਹੈ ਜੀ?
ਮੈਂ ਐਸਐਸਐਫ 'ਚ ਲੱਗਿਆ ਹੋਇਆ ਜੀ, ਸੜਕ ਸੁਰੱਖਿਆ ਫੋਰਸ 'ਚ। ਸਾਨੂੰ ਇੱਕ ਕਾਲ ਆਈ ਸੀ ਵੀ ਐਂ ਕਰਕੇ ਕਿ ਲੇਡੀ ਟੀਚਰ ਕਲੋਨੀ 'ਚੋਂ ਆਪਣਾ ਜੋਗਾਨੰਦ ਨਹਿਰ ਦੇ ਵਿੱਚ ਛਾਲ ਮਾਰ ਗਈ ਹੈ। ਅਸੀਂ ਉੱਥੋਂ ਉਹਨਾਂ ਨੂੰ ਕੱਢ ਕੇ ਹਸਪਤਾਲ ਲੈ ਕੇ ਆਏ ਹਾਂ।
ਠੀਕ ਹੈ, ਕਿਵੇਂ ਠੀਕ ਹੋ?
ਹਾਂ, ਠੀਕ ਹੈ ਸਰ, ਲੇਡੀ ਠੀਕ ਹੈ ਜੀ।